ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਬਹੁਤ ਬੇਹੱਦ ਜ਼ਰੂਰੀ ਸੂਚਨਾ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ Manukhta di sewa ਪਰਿਵਾਰ ਦੀ। ਜਿਵੇਂ ਕਿ ਤੁਹਾਡੇ ਨਾਲ ਅਸੀਂ ਪਹਿਲਾਂ ਵੀ ਸਾਂਝ ਪਾਈ ਸੀ, ਇਹ ਸੁਪਨਿਆਂ ਦੇ ਘਰ ਦੇ ਬਿਜਲੀ ਦੇ ਬਿੱਲਾਂ ਦੇ ਬਾਰੇ ਚ ਆ, ਮੀਟਰ ਦੇ ਬਿੱਲ ਆ। ਜਨਵਰੀ ਦੇ ਵਿੱਚ ਜਿਹੜੇ ਇੱਕ ਨੰਬਰ ਮੀਟਰ, ਦੋ ਨੰਬਰ ਮੀਟਰ ਤੇ ਤਿੰਨ ਨੰਬਰ ਮੀਟਰ ਅਸੀਂ ਬਾਅਦ ਚ ਲਵਾਇਆ ਵਾ, ਇਹ ਅਗਸਤ ਚ ਲਾ ਕੇ ਲੱਗਿਆ ਸਾਡੇ ਕੋਲੇ, ਜੂਨ ਦੇ ਵਿੱਚ ਆ ਕੇ। ਇਹਦੇ ਵਿੱਚ ਤੁਸੀਂ ਬਿੱਲ ਦੇਖੋ, ਸਾਡੇ ਹਰ ਮਹੀਨੇ ਜਿਹੜੇ ਬਿੱਲ ਆਉਂਦੇ, ਚਾਰ ਲੱਖ ਅਠੱਤਰ ਹਜ਼ਾਰ ਰੁਪਈਆ ਬਿੱਲ, ਦੋ ਲੱਖ ਸਤਾਸੀ ਹਜ਼ਾਰ ਰੁਪਈਆ, ਫਿਰ ਇੱਕ ਲੱਖ ਤੇਈ ਹਜ਼ਾਰ ਰੁਪਈਆ, ਫਿਰ ਬਾਨਵੇਂ ਹਜ਼ਾਰ, ਫਿਰ ਇੱਕ ਲੱਖ ਚੌਵੀ ਹਜ਼ਾਰ, ਫਿਰ ਪੰਜ ਲੱਖ ਉਨਤਾਲੀ ਹਜ਼ਾਰ, ਫਿਰ ਪੰਜ ਲੱਖ ਚੌਂਤੀ ਹਜ਼ਾਰ, ਫਿਰ ਦੋ ਲੱਖ ਇਕਾਨਵੇਂ ਹਜ਼ਾਰ, ਫਿਰ ਦੋ ਲੱਖ ਨੌ ਹਜ਼ਾਰ, ਫਿਰ ਇੱਕ ਲੱਖ ਸਤਾਨਵੇਂ ਹਜ਼ਾਰ, ਫਿਰ ਸਿੱਧਾ ਹੀ ਬਾਈ ਲੱਖ ਰੁਪਈਆ ਬਿੱਲ ਆ ਗਿਆ ਜੀ। ਤੇ ਇਹ ਟੋਟਲ ਪੰਜਾਹ ਲੱਖ ਰੁਪਈਆ ਬਿੱਲ ਜਨਵਰੀ ਵੀਹ ਸੌ ਚੌਵੀ ਤੋਂ ਲੈ ਕੇ ਅੱਜ ਦਸੰਬਰ ਦੇ ਵਿੱਚ ਖੜੇ ਆ, ਇਹ ਨਵੰਬਰ ਤੱਕ ਸਾਨੂੰ ਜਿਹੜਾ ਬਿੱਲ ਆਇਆ ਪੰਜਾਹ ਲੱਖ ਪਚਾਸੀ ਹਜ਼ਾਰ ਚਾਰ ਸੌ ਤੇਰਾਂ ਰੁਪਈਏ ਬਿੱਲ ਬਣਦਾ ਟੋਟਲ। ਤੇ ਜਿਹਦੇ ਵਿੱਚੋਂ ਅਸੀਂ ਬਾਈ ਲੱਖ ਛੱਡ ਕੇ ਬਾਕੀ ਆ ਜਿਹੜਾ ਉਹ ਬਿੱਲ ਪੇ ਕਰ ਚੁੱਕੇ ਆ ਕਰੀਬ ਤੀਹ ਲੱਖ ਦੇ ਆਸ-ਪਾਸ। ਹੁਣ ਬਾਈ ਲੱਖ ਰੁਪਈਆ ਬਿੱਲ, ਜਿਹੜਾ ਸੋਲਾਂ ਲੱਖ ਬਿੱਲ ਸੀ, ਪਹਿਲਾਂ ਸੋਲਾਂ ਆਇਆ, ਫਿਰ ਉੱਨੀ ਆ ਗਿਆ, ਫਿਰ ਹੁਣ ਬਾਈ ਆ ਗਿਆ, ਉਹਦਾ ਹੀ ਬਣ ਕੇ ਇੰਨਾ ਵੱਡੀ ਤਾਦਾਦ ਦੇ ਵਿੱਚ ਬਿਜਲੀ ਦਾ ਬਿੱਲ ਆ ਰਿਹਾ। ਇੱਕ ਸਰਕਾਰ ਵੱਲੋਂ ਪਾਲਿਸੀ ਆ ਵੀ ਨਾਗਰਿਕ ਨੂੰ, ਆਮ ਇਨਸਾਨ ਨੂੰ ਢਾਈ ਸੌ ਯੂਨਿਟ ਮਾਫ ਕੀਤੀ ਜਾਂਦੀ ਹੈ ਘਰਾਂ ਦੇ ਵਿੱਚ। ਕੀ ਇਹ ਇਨਸਾਨ ਨਹੀਂ? ਕੀ ਇਹਨਾਂ ਨੂੰ ਢਾਈ ਸੌ ਯੂਨਿਟ ਇੱਕ ਬੰਦੇ ਨੂੰ ਮਾਫ ਨਹੀਂ ਹੋਣੀ ਚਾਹੀਦੀ? ਸਾਡੇ ਕੋਲੇ ਤਾਂ ਸਾਢੇ ਸੱਤ ਸੌ ਮੈਂਬਰ ਆ ਪਰਿਵਾਰ ਦਾ, ਤਾਂ ਸਾਰਿਆਂ ਦੀ ਯੂਨਿਟ ਆ ਜਿਹੜੀ ਉਸ ਹਿਸਾਬ ਨਾਲ ਜੇ ਬਣੇ ਤਾਂ ਸਾਨੂੰ ਤਾਂ ਬਿੱਲ ਆਵੇ ਹੀ ਨਾ ਜੀ। ਔਰ ਦੂਸਰੀ ਗੱਲ, ਇੱਥੇ ਬਿਜਲੀ ਦੇ ਬਿੱਲਾਂ ਦੀ ਗੱਲ ਕਰ ਰਹੇ ਆ, ਸਾਡੀ ਇੱਕ ਬੇਨਤੀ ਹੈ ਜੀ ਭੈਣਾਂ ਭਰਾਵਾਂ ਨੂੰ, ਅਸੀਂ ਨਾ ਸੋਲਰ ਦਾ ਪ੍ਰੋਜੈਕਟ ਬਣਵਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋਲਰ ਜਿਹੜੇ ਲੱਗਣੇ ਆ ਸਾਡੇ, ਉਹਨਾਂ ਦੀ ਕੋਟੇਸ਼ਨਾਂ ਬਣ ਕੇ ਆ ਗਈਆਂ ਜੀ। ਇੱਕ ਪੰਜਾਹ ਕਿਲੋਵਾਟ ਦੀ ਕੋਟੇਸ਼ਨ ਹੈ ਜੀ ਬਣ ਕੇ ਆਈ ਹੈ ਜਿਹੜੀ, ਇਹਦੇ ਵਿੱਚ ਕਰੀਬ ਤੇਰਾਂ ਕੁ ਲੱਖ ਰੁਪਏ ਦਾ ਇਹ ਹੈਗਾ ਵਾ, ਪੰਜਾਹ ਕਿਲੋਵਾਟ ਦਾ ਸੋਲਰ ਲੱਗਣਾ ਇੱਕ। ਸਾਡੇ ਦੋ ਮੀਟਰ ਆ ਜਿਹੜੇ ਪਝੱਤਰ ਪਝੱਤਰ ਕਿਲੋਵਾਟ ਦੇ ਆ। ਫਿਰ ਇੱਕ ਸੱਤਰ ਕਿਲੋਵਾਟ ਦਾ ਪਲਾਨ ਕਰਵਾਇਆ ਜੀ, ਇੱਕ ਦੇ ਉੱਪਰ ਲੱਗਣਾ ਵਾ, ਇਹਦੇ ਵਿੱਚ ਵੀ ਕਰੀਬ ਸਤਾਰਾਂ ਕੁ ਲੱਖ ਰੁਪਏ ਦਾ ਹੈਗਾ ਜੀ ਇਹ। ਜੇ ਇਹ ਸੋਲਰ ਲੱਗ ਜਾਣ ਦੋ, ਤਾਂ ਫਿਰ ਵੀ ਮੀਟਰ ਦਾ ਬਿੱਲ ਆ ਜਿਹੜਾ ਉਹ ਬਹੁਤ ਘੱਟ ਜਾਊਗਾ, ਮਸਾਂ ਸੱਠ ਸੱਤਰ ਹਜ਼ਾਰ ਰੁਪਇਆ ਬਿੱਲ ਮਹੀਨੇ ਦਾ ਆਇਆ ਕਰੂਗਾ। ਜੇ ਇਹ ਦੋ ਸੋਲਰ ਸੱਤਰ ਕਿਲੋਵਾਟ ਦੇ ਤੇ ਇੱਕ ਪੰਜਾਹ ਕਿਲੋਵਾਟ ਦੇ ਦੋ ਸੋਲਰ ਜੇ ਲੱਗ ਜਾਣ, ਤੇ ਦੋਨਾਂ ਸੋਲਰਾਂ ਦੀ ਕੋਟੇਸ਼ਨਾਂ ਬਣ, ਹਾਂ ਪੱਪੀ ਆ ਜਾ, ਦੋ ਕੋਟੇਸ਼ਨਾਂ ਸਾਡੇ ਕੋਲੇ ਹੈਗੀਆਂ, ਜੇ ਕੋਈ ਭੈਣ ਭਰਾ ਕੋਟੇਸ਼ਨ ਵੀ ਲੈਣੀ ਚਾਹੁੰਦਾ ਸਾਡੇ ਤੋਂ ਲੈ ਸਕਦਾ। ਸਾਡੀ ਬੇਨਤੀ ਹੱਥ ਜੋੜ ਕੇ ਵੀ ਜੇ ਤੁਸੀਂ ਸਾਡੇ ਇੱਥੇ ਸੋਲਰ ਦਾ ਪ੍ਰੋਜੈਕਟ ਲਵਾ ਦੇਵੋ ਤਾਂ ਬਿਜਲੀ ਦੀ ਜਿਹੜੀ ਖਪਤ ਆ ਉਹ ਘੱਟ ਜਾਵੇ ਕਿਸੇ ਤਰੀਕੇ। ਫਿਰ ਸਾਡੇ ਨਾ Manukhta di sewa ਪਰਿਵਾਰ 'ਚ ਅਸੀਂ ਸੋਚਿਆ ਸੀ ਸਾਰਿਆਂ ਨੇ ਬੈਠ ਕੇ ਵੀ ਆਪਾਂ ਇੱਕ ਵਾਰੀ ਸਰਕਾਰ ਨੂੰ ਬੇਨਤੀ ਕਰੀਏ, ਅਫਸਰਾਂ ਨੂੰ ਬੇਨਤੀ ਕਰੀਏ ਵੀ ਜਿਹੜਾ ਇੰਨਾ ਵੱਡਾ ਬਿਜਲੀ ਦਾ ਬਿੱਲ ਆਇਆ ਉਹਦੇ ਵਿੱਚ ਕੋਈ ਆਪਣੀ ਮਦਦ ਹੋ ਜਾਵੇ। ਉਹ ਕਹਿੰਦੇ ਜੀ ਤੁਸੀਂ ਦੋ ਵਾਰੀ ਦੇ ਦਿਓ, ਤਿੰਨ ਵਾਰੀ ਦੇ ਦਿਓ, ਪਰ ਹੁਣ ਬਾਈ ਲੱਖ ਰੁਪਈਆ ਬਣ ਗਿਆ, ਦੋ ਵਾਰੀ ਤਿੰਨ ਵਾਰੀ ਅਸੀਂ ਕਿੱਦਾਂ ਇੰਨਾ ਵੱਡੀ ਤਾਦਾਦ 'ਚ ਬਿੱਲ ਦੇ ਦਾਂਗੇ। ਤਾਂ ਅਸੀਂ ਇੱਕ ਪ੍ਰੋਜੈਕਟ ਰਿਪੋਰਟ ਬਣਾਈ ਆ ਜਿਹਦੇ ਵਿੱਚ ਅਸੀਂ ਕੈਬਨਿਟ ਮਿਨਿਸਟਰ ਪਾਵਰ ਐਨਰਜੀ ਸਾਰਿਆਂ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਤੇ ਉਹਨਾਂ ਨੂੰ ਸਾਰਿਆਂ ਨੂੰ ਇਹ ਅਸੀਂ ਭੇਜ ਰਹੇ ਹਾਂ, ਜਿਹਦੇ ਵਿੱਚ ਅਸੀਂ ਪੂਰਾ ਆਪਣਾ ਵੇਰਵਾ ਦਿੱਤਾ, ਪਰਿਵਾਰ ਦਾ ਸਾਰਾ ਡਿਟੇਲ ਦਿੱਤੀ ਹੈ ਵੀ ਕਿੰਨੇ ਬੱਚੇ, ਕਿੱਦਾਂ ਦੇ ਰੋਗ ਸਾਡੇ ਕੋਲੇ ਰਹਿੰਦੇ ਨੇ, ਕੀੜੇ ਖਾਦੇ ਪਏ ਹੋਏ ਅੱਖਾਂ 'ਚ, ਮੂੰਹ 'ਚ, ਸਿਰ 'ਚ ਕਿਸੇ ਦੇ, ਤੇ ਇਹਨਾਂ ਦੇ ਸਾਰੇ ਮਾਵਾਂ ਦੇ, ਭੈਣਾਂ ਦੇ, ਬਾਪੂ ਬਜ਼ੁਰਗਾਂ ਦੇ ਇਲਾਜ ਦੇ ਵਾਸਤੇ ਇਹ ਇੱਕ ਸੁਪਨਿਆਂ ਦਾ ਘਰ ਅਸੀਂ ਬਣਾਇਆ ਹੋਇਆ ਇੱਥੇ, ਜਿੱਥੇ ਸਾਡਾ ਐਡਾ ਵੱਡਾ ਪਰਿਵਾਰ ਰਹਿੰਦਾ ਤੇ ਪਰਿਵਾਰ ਦੀ ਸਾਰੀ ਜਾਣਕਾਰੀ ਮੁਹੱਈਆ ਕਰਾਈ ਆ। ਤੇ ਇਹਦੇ ਵਿੱਚ ਅਸੀਂ ਦੱਸਿਆ ਵਾ ਸਾਰਾ ਵੀ ਕਿੰਨੇ ਕਿਲੋਵਾਟ ਦਾ ਸਾਡੇ ਮੀਟਰ ਲੱਗਿਆ ਹੋਇਆ ਵਾ ਤੇ ਕਿੰਨਾ ਕਿੰਨਾ ਸਾਨੂੰ ਬਿੱਲ ਆਇਆ ਵਾ। ਤੇ ਜਿਹੜਾ ਪਿੱਛੋਂ ਨਾ ਜੀ ਅੱਗੇ ਅਸੀਂ ਬਿੱਲ ਦੇ ਹੀ ਜਾਂਦੇ ਸੀ, ਦੇਖੋ ਅਸੀਂ ਜਨਵਰੀ ਦੇ ਵਿੱਚ ਚਾਰ ਲੱਖ ਅਠੱਤਰ ਹਜ਼ਾਰ ਦਾ ਬਿੱਲ ਦਿੱਤਾ, ਫਰਵਰੀ ਦੇ ਵਿੱਚ ਦੋ ਲੱਖ ਸਤਾਸੀ ਹਜ਼ਾਰ ਦਾ ਬਿੱਲ ਦਿੱਤਾ, ਮਾਰਚ ਦੇ ਵਿੱਚ ਸਵਾ ਦੋ ਸਵਾ ਲੱਖ ਰੁਪਏ ਦਾ ਬਿੱਲ ਦਿੱਤਾ, ਫਿਰ ਬਾਨਵੇਂ ਹਜ਼ਾਰ ਦਾ ਦਿੱਤਾ, ਫਿਰ ਸਵਾ ਲੱਖ ਦਾ ਫਿਰ ਮਈ 'ਚ ਦਿੱਤਾ, ਫਿਰ ਜੂਨ 'ਚ ਜਾ ਕੇ ਫਿਰ ਵੱਧ ਗਿਆ ਪੰਜ ਲੱਖ ਉਨਤਾਲੀ ਹਜ਼ਾਰ ਰੁਪਏ ਬਿੱਲ ਦਿੱਤਾ ਸੀ, ਫਿਰ ਜੁਲਾਈ ਦੇ ਵਿੱਚ ਫਿਰ ਵੱਧ ਗਿਆ ਪੰਜ ਲੱਖ ਚੌਂਤੀ ਹਜ਼ਾਰ ਰੁਪਏ ਬਿੱਲ ਦਿੱਤਾ ਸੀ, ਫਿਰ ਅਗਸਤ ਦੇ ਵਿੱਚ ਜਾ ਕੇ ਦੋ ਲੱਖ ਇਕਾਨਵੇਂ ਹਜ਼ਾਰ ਰੁਪਏ ਬਿੱਲ ਦਿੱਤਾ ਤੇ ਫਿਰ ਦੋ ਲੱਖ ਸਤਾਨਵੇਂ ਸੌ ਬਿੱਲ ਦਿੱਤਾ ਸੀ ਜੀ ਸਤੰਬਰ ਦੇ ਵਿੱਚ। ਅਕਤੂਬਰ ਦੇ ਵਿੱਚ ਫਿਰ ਮਤਲਬ ਬਿੱਲ ਜਦੋਂ ਵਿੱਚੋਂ ਨਾ ਇੱਕ ਮੀਟਰ ਦਾ ਬਿੱਲ ਹੈ ਜਿਹੜਾ ਦੋ ਨੰਬਰ ਮੀਟਰ ਸੀ ਸਾਡਾ ਆਹ, ਜਿਹਦਾ ਬਿੱਲ ਲਗਭਗ ਜਿਵੇਂ ਇੱਕ ਲੱਖ ਅਠਾਈ ਤਿੰਨ ਲੱਖ ਅਠਾਈ ਸੌ ਅਠਾਈ ਹਜ਼ਾਰ ਆਉਂਦਾ ਸੀ, ਇੱਕ ਲੱਖ ਤੇਈ ਸੌ, ਫਿਰ ਇਕੱਤੀ ਸੌ ਰਹਿ ਗਿਆ, ਫਿਰ ਜ਼ੀਰੋ, ਫਿਰ ਆਹ ਪੰਜ ਮਹੀਨੇ ਇਹਨਾਂ ਨੇ ਬਿੱਲ ਭੇਜਿਆ ਹੀ ਨਹੀਂ ਸਾਨੂੰ। ਅਸੀਂ ਇੱਕ ਨਵਾਂ ਮੀਟਰ ਲਾ ਲਿਆ ਸੀ ਉਸ ਟਾਈਮ ਤੱਕ। ਆ ਤੁਸੀਂ ਦੇਖੋਗੇ ਪੈਰਲਰ ਸਾਡਾ ਨਵਾਂ ਮੀਟਰ ਜੂਨ ਤੋਂ ਚੱਲ ਪਿਆ ਸੀਗਾ ਤੇ ਸਾਨੂੰ ਐਂ ਲੱਗਿਆ ਵੀ ਉਹ ਮੀਟਰ ਦਾ ਜਿਹੜਾ ਲੋਡ ਆ ਘੱਟ ਕੇ ਇੱਧਰ ਆ ਗਿਆ, ਵੀ ਇੱਧਰ ਅਸੀਂ ਬਿੱਲ ਦੇਣਾ ਸ਼ੁਰੂ ਕਰਤਾ ਸੀਗਾ ਵੀ ਚਲੋ ਸਾਨੂੰ। ਪਰ ਜਦੋਂ ਬਿੱਲ ਇਕੱਠਾ ਸਾਨੂੰ ਸਤੰਬਰ ਚ ਆਇਆ, ਪਹਿਲਾਂ ਸੋਲਾਂ ਲੱਖ ਆ ਗਿਆ, ਫਿਰ ਅਠਾਰਾਂ ਲੱਖ ਆ ਗਿਆ, ਫਿਰ ਨਵੰਬਰ ਚ ਹੁਣ ਬਾਈ ਲੱਖ ਆ ਗਿਆ ਸੀ। ਫਿਰ ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਵੀ ਇੰਨਾ ਬਿੱਲ ਕਾਹਤੋਂ ਆਈ ਜਾਂਦਾ ਵਾ। ਤਾਂ ਫਿਰ ਜਾ ਕੇ ਅਸੀਂ ਸਿਸਟਮ ਦੇ ਵਿੱਚ ਹੁਣ ਬੇਨਤੀ ਕਰਨ ਲੱਗੇ ਆ, ਇਹ ਐਪਲੀਕੇਸ਼ਨ ਲਾਉਣ ਲੱਗੇ ਆ, ਜੇ ਕੋਈ ਭੈਣ ਭਰਾ, ਕੋਈ ਅਫਸਰ ਵੀਰ ਸਾਡੀ ਵੀਡੀਓ ਨੂੰ ਦੇਖਦਾ, ਸਾਨੂੰ ਰਾਹ ਵੀ ਪਾਉਣ, ਉਹ ਦੱਸਣ ਵੀ ਵੀ ਕਿਸੇ ਤਰੀਕੇ ਜੇ ਬਿੱਲ ਮਾਫ ਹੋ ਜਾਵੇ ਤਾਂ, ਜੇ ਇਹ ਬਿੱਲ ਐਡੀ ਵੱਡੀ ਤਾਦਾਦ 'ਚ ਨਹੀਂ ਦਿੱਤਾ ਜਾ ਸਕਦਾ ਸਾਤੋਂ। ਔਰ ਦੂਸਰੀ ਗੱਲ ਆ ਵੀ ਜਿਹੜਾ ਸੋਲਰ ਦਾ ਪਲਾਂਟ ਲਾਉਣਾ ਵਾ, ਵੀ ਜੇ ਸਰਕਾਰ ਵੱਲੋਂ ਕੋਈ ਸਬਸਿਡੀ ਹੈਗੀ ਆ ਜਾਂ ਕੋਈ ਹੋਰ ਗੱਲਬਾਤ ਹੈਗੀ ਆ ਤਾਂ ਉਹ ਵੀ ਸਾਨੂੰ ਦੱਸੇ ਵੀ ਇਹ ਪਰਿਵਾਰ ਦੀਆਂ ਜ਼ਰੂਰਤਾਂ ਨੂੰ, ਵੀਰੇ ਤੁਸੀਂ ਬੈਠੋ ਉੱਥੇ ਆ ਗਏ, ਪਰਿਵਾਰ ਦੀਆਂ ਜ਼ਰੂਰਤਾਂ ਨੂੰ ਦੇਖਦਿਆਂ ਹੋਇਆ ਐਡਾ ਵੱਡਾ ਪਰਿਵਾਰ ਆ ਵੀ ਜੇ ਸੋਲਰ ਦੇ ਵਿੱਚ ਸਾਡੀ ਸਬਸਿਡੀ ਕੋਈ ਦੇ ਦੇਵੋ ਤੁਸੀਂ ਸਾਨੂੰ ਤਾਂ ਸੋਲਰ ਪਲਾਂਟ ਇੱਥੇ ਲੱਗ ਜਾਵੇ। ਫਿਰ ਇੱਕ ਹੋਰ ਜੀ, ਸਾਡੇ ਹੁਣ ਸਿਲੰਡਰ ਲੱਗ ਜਿਹੜੇ ਦੂਜੀ ਆਹ ਐਚਪੀ ਤੇ ਇੰਡੀਅਨ ਦੇ ਸਿਲੰਡਰ ਜਿਹੜੇ ਰਸੋਈ ਵਾਲੇ ਗੈਸ ਆ, ਸਾਡੀ ਮਹੀਨੇ ਦੀ ਕਰੀਬ ਸੌ ਸਿਲੰਡਰ ਦੀ ਖਪਤ ਆ, ਸੌ ਸਵਾ ਸੌ ਸਿਲੰਡਰ ਮਹੀਨੇ ਦਾ ਸਾਡੇ ਇੱਥੇ ਲੱਗ ਜਾਂਦਾ ਵਾ। ਉਹ ਵੀ ਅਸੀਂ ਉਹ ਫੁੱਲ ਰੇਟ ਤੇ ਹੀ ਮਿਲ ਰਿਹਾ ਸਾਨੂੰ ਸਿਲੰਡਰ, ਕੋਈ ਸਬਸਿਡੀ ਨਹੀਂ ਉਹਦੇ ਤੇ ਵੀ। ਉਹ ਵੀ ਜਿਹੜੇ ਰੇਟ ਤੇ ਆਮ ਲੋਕਾਂ ਨੂੰ ਜਿਹੜਾ ਆਪਾਂ ਮਿਲਦਾ ਸਿਲੰਡਰ, ਕਿਉਂਕਿ ਸਾਡੇ ਕੋਲ ਇੰਨੇ ਕਾਰਡ ਥੋੜੀ ਆ, ਜੇ ਕਾਰਡ ਤੇ ਤਾਂ ਫਿਰ ਵੀ ਉਹ ਜਿਹੇ ਸਬਸਿਡੀ ਕਾਰਡ ਤੇ ਵਾਪਸ ਆ ਜਾਂਦੀ ਆ, ਸਾਨੂੰ ਪੂਰੀ ਫੁੱਲ ਪੇਮੈਂਟ ਹੀ ਦੇ ਕੇ ਸਿਲੰਡਰ ਲੈਣੇ ਪੈਂਦੇ ਆ। ਉਹ ਕਾਕਾ ਸ਼ੇਖਾ ਭੈਣ ਨੂੰ ਪੁੱਛਿਓ, ਦੇ ਕੇ ਨਹੀਂ ਗਏ ਹਜੇ ਤੱਕ, ਸਿਲੰਡਰਾਂ ਦੀ ਡਿਟੇਲ ਮੰਗਾਈ ਸੀ। ਤੇ ਫਿਰ ਕੈਂਪ ਦੀ ਮੈਡੀਸਨ ਆ, ਜਿਵੇਂ ਹੁਣ ਸਾਡੇ ਕੈਂਪ ਲੱਗਦੇ ਨੇ, ਕੈਂਪ ਦੇ ਵਿੱਚ ਦਵਾਈਆਂ ਦੀ ਲੋੜ ਪੈਂਦੀ ਹੈ। ਇੱਕ ਕੈਂਪ ਦੇ ਵਿੱਚ ਕਰੀਬ ਅੱਠ ਸਾਢੇ ਅੱਠ ਲੱਖ ਰੁਪਏ ਦੀ ਦਵਾਈ ਲੱਗਦੀ ਹੈ, ਦੋ ਕੈਂਪਾਂ 'ਚ ਸੋਲਾਂ ਸਤਾਰਾਂ ਲੱਖ ਰੁਪਏ ਦੀ ਦਵਾਈ ਲੱਗਦੀ ਆ। ਉਹ ਸਾਰੀ ਦਵਾਈ ਚੈੱਕ ਦੇ ਥਰੂ ਅਸੀਂ ਲੰਗਰ ਸੇਵਾ ਦੇ ਨਾਂ ਤੇ ਸਰਕਾਰ ਤੋਂ ਖਰੀਦਦੇ ਹਾਂ ਦਵਾਈ, ਇਹ ਤੋਂ ਫੈਕਟਰੀਆਂ ਤੋਂ ਖਰੀਦਦੇ ਹਾਂ। ਹੁਣ ਜੇ ਉਹਦੇ ਵਿੱਚ ਸਾਨੂੰ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ, ਮੁਹੱਲਾ ਕਲੀਨਿਕ ਬਣਾਇਆ ਤੁਸੀਂ, ਸਾਨੂੰ ਇੱਕ ਮੁਹੱਲਾ ਕਲੀਨਿਕ ਇੱਥੇ ਇਸ਼ੂ ਕਰ ਦਿਓ, ਉਹਦੇ ਬਿਹਾਫ ਤੇ ਸਾਡੇ ਕੋਲ ਇੱਥੇ ਦੋ ਡਾਕਟਰ ਆ ਜਾਣ, ਸਾਨੂੰ ਸਟਾਫ ਦੀ ਜਿਹੜੀ ਲੋੜ ਆ ਉਹ ਵੀ ਸਾਡੀ ਜ਼ਰੂਰਤ ਪੂਰੀ ਹੋ ਜਾਵੇ। ਮੈਡੀਸਨ ਆ ਜਿਹੜੀਆਂ ਤੁਸੀਂ ਮੁਹੱਲਾ ਕਲੀਨਿਕਾਂ ਦੇ ਵਿੱਚ ਸਪਲਾਈ ਕਰਦੇ ਹੋ, ਉਹ ਕਲੀਨਿਕ ਦੀ ਰਾਹੀਂ ਸਾਨੂੰ ਇੱਥੇ ਕਿਸੇ ਤਰੀਕੇ ਜੇ ਮੈਡੀਸਨ ਦੇ ਸਕਦੇ ਹੋ। ਚਲੋ ਤਾਂ ਸਾਡਾ ਇੱਕ ਗੱਲ ਹੀ ਹੈ ਵੀ ਮੁਹੱਲਾ ਕਲੀਨਿਕ, ਹੋਰ ਕੋਈ ਤਰੀਕਾ ਵੀ ਜੇ ਸਰਕਾਰ ਕੋਲ ਹੈਗਾ, ਅਸੀਂ ਅੰਦਰ ਇੱਕ ਛੋਟਾ ਜਿਹਾ ਹਸਪੀਟਲ ਵੀ ਬਣਾਇਆ ਹੋਇਆ ਵਾ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਕੇ ਵੀ ਸਾਡੀਆਂ ਸਾਡੇ ਕੋਲੇ ਸਾਈਕੈਟ੍ਰਿਕ ਡਾਕਟਰ ਆ, ਸਾਡੇ ਕੋਲੇ ਐਮਡੀ ਮੈਡੀਸਨ ਡਾਕਟਰ ਆ, ਸਾਡੇ ਕੋਲੇ ਪੰਜ ਬੀਐਮਐਸ ਡਾਕਟਰ ਆ, ਡਾਈਟੀਸ਼ੀਅਨ ਮੈਡਮ ਆ, ਫਿਰ ਸਾਡੇ ਕੋਲੇ ਪੱਚੀ ਸਟਾਫ ਨੇ, ਨਰਸਿੰਗ ਸਟਾਫ ਨੇ, ਫਿਰ ਸਾਡੇ ਕੋਲੇ ਐਕਸ-ਰੇ ਟੈਕਨੀਸ਼ੀਅਨ ਆ, ਲੈਬ ਟੈਕਨੀਸ਼ੀਅਨ ਆ। ਯਾਨੀ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੱਲੋਂ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਜ਼ਰੂਰਤਾਂ, ਮੈਡੀਕੇਸ਼ਨ ਆ ਜਿਹੜੀ, ਉਹਨਾਂ ਨੂੰ ਪ੍ਰੋਪਰ ਵਧੀਆ ਚੰਗੇ ਢੰਗ ਨਾਲ ਦਿੱਤਾ ਜਾਵੇ। ਉਹਨਾਂ ਸਾਰੇ ਡਾਕਟਰਾਂ ਦੀਆਂ ਤਨਖਾਹਾਂ, ਸਟਾਫ ਦੀਆਂ ਤਨਖਾਹਾਂ, ਨਰਸਿੰਗ ਸਟਾਫ ਦੀਆਂ, ਸਫਾਈ ਕਰਮਚਾਰੀਆਂ ਦੀਆਂ, ਸਿਕਿਉਰਿਟੀ ਵਾਲੇ ਵੀਰਾਂ ਦੀਆਂ, ਤਾਂ ਉਹ ਸਾਰੇ ਇਸ ਵੱਡੇ ਕਾਰਜ ਦੇ ਵਿੱਚ ਤੁਹਾਡੇ ਸਾਥ ਦੀ ਲੋੜ ਆ ਸਾਨੂੰ। ਤੇ ਜਿਵੇਂ ਲੈਬ ਆ, ਹੁਣ ਲੈਬੋਰਟਰੀ ਅੰਦਰ ਉਹਦੇ ਟੈਸਟ ਹੁੰਦੇ ਨੇ, ਉਹ ਲੈਬੋਰਟਰੀ ਦਾ ਸਮਾਨ ਆ ਜਿਹੜਾ ਟੈਸਟ ਦੀਆਂ ਜਿਹੜੀਆਂ ਕੈਮੀਕਲ ਯੂਜ਼ ਹੁੰਦੇ ਨੇ ਜਾਂ ਹੋਰ ਉਹਦੇ ਵਿੱਚ ਕੋਈ ਡੀਜ਼ਲ ਲੱਗਦਾ, ਹੁਣ ਜਨਰੇਟਰਾਂ ਦੇ ਵਿੱਚ ਪੈਂਦਾ, ਗੱਡੀਆਂ ਸਾਡੀਆਂ ਚੱਲਦੀਆਂ ਹਨਾ। ਮਤਲਬ ਪਰਿਵਾਰ ਬਹੁਤ ਵੱਡਾ। ਫਿਰ ਟੀਚਰ ਰੱਖੇ ਹੋਏ ਨੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਕੰਪਿਊਟਰ ਸੈਂਟਰ ਵਾਲਾ ਟੀਚਰ ਆ, ਸਿਲਾਈ ਕਢਾਈ ਦੇ ਟੀਚਰ ਨੇ, ਤੇ ਸਪੈਸ਼ਲ ਚਾਈਲਡ ਨੇ ਜਿਹੜੇ ਉਹਨਾਂ ਵਾਸਤੇ ਟੀਚਰ ਨੇ, ਫਿਰ ਕੋਚ ਨੇ ਬੱਚਿਆਂ ਨੂੰ ਮੰਨ ਲਓ ਕੋਚਿੰਗ ਦਿੰਦੇ ਨੇ ਜਿਹੜੇ ਵੀ ਜਿਹੜੇ ਰੋਟੀ ਪਾਣੀ ਬਣਾਉਂਦੇ ਨੇ ਰਸੋਈ ਦੇ ਵਿੱਚ, ਉਹਨਾਂ ਸਾਰਿਆਂ ਦੀ। ਮਤਲਬ ਫਿਰ ਸਾਡੇ ਜਿਹੜੇ ਸਪੈਸ਼ਲ ਚਾਈਲਡ ਨੇ ਇਹਨਾਂ ਵਾਸਤੇ ਸਕੂਲ ਬਣਾਇਆ ਸੀ ਅੰਦਰ ਇੱਕ ਛੋਟਾ ਜਿਹਾ। ਆ ਸਾਡਾ ਪਿਆਰਾ ਆ ਇੰਦਰਜੀਤ, ਇਹ ਮਨੋਜ, ਇਹ ਨੀਰਜ, ਇਹ ਦੇਵਾ, ਇਹ ਅਸ਼ੀਸ਼, ਇਹ ਰੱਬਦੀਪ, ਇਹ ਸਾਡਾ ਗੁਰਦਿੱਤਾ, ਇਹ ਸਾਡਾ ਕੋਮਲ, ਇਹ ਸਾਰੇ ਬੱਚੇ ਸਾਡੇ ਸਪੈਸ਼ਲ ਸਕੂਲ ਦੇ ਟੀਚਰਸ ਖੜੇ ਨੇ। ਹਾਂ, ਲਖੀਆ ਮਾਤਾ, ਤੇ ਇੱਧਰ ਸਾਡੀ ਸੁਨੀਤਾ, ਇੱਧਰ ਸੰਦੀਪ, ਇੱਧਰ ਸਾਡੀ ਰੋਸ਼ਨੀ ਤੇ ਇੱਧਰ ਸਾਡੀ ਪ੍ਰੀਤੀ ਤੇ ਆਰਤੀ। ਇਹ ਬੱਚੀ ਬਲਾਈਂਡ ਆ, ਦੇਖ ਨਹੀਂ ਸਕਦੀ। ਇਹ ਸਾਡੇ ਬੱਚੇ ਨੇ ਪਰਿਵਾਰ ਦੇ ਜਿਹੜੇ ਸਪੈਸ਼ਲ ਚਾਈਲਡਸ ਨੇ, ਤੇ ਇਹ ਟੀਚਰਸ ਨੇ special speech therapy, behaviour therapy, physiotherapy ਤੇ ਉਹਨਾਂ ਦੀਆਂ ਐਕਟੀਵਿਟੀਜ਼ ਬੱਚਿਆਂ ਦੀਆਂ। ਇਹ ਸਾਰਾ ਦਿਨ ਸਾਡੇ ਪੰਜ ਟੀਚਰ ਨੇ ਜਿਹੜੇ ਡਿਊਟੀਆਂ ਨਿਭਾਉਂਦੇ ਨੇ। ਇਸ ਪਰਿਵਾਰ ਦੀਆਂ ਜਿਹੜੀਆਂ ਜ਼ਰੂਰਤਾਂ ਵਾ, ਇਹ ਪਰਿਵਾਰ ਦੀਆਂ ਜਿਹੜੀਆਂ ਸੇਵਾਵਾਂ ਵਾ, ਇਹ ਅਸੀਂ ਨਹੀਂ ਕਰ ਰਹੇ। ਇਹ ਸਭ ਉਹਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਆ, ਜਿਹੜਾ ਐਡਾ ਵੱਡਾ ਪਰਿਵਾਰ ਸੁਪਨਿਆਂ ਦੇ ਘਰ ਵਿੱਚ ਰਹਿ ਕੇ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦਾ। ਹੁਣ ਪ੍ਰਸ਼ਾਦੇ ਦਾ ਟਾਈਮ ਆ, ਹੁਣ ਤੁਸੀਂ ਦੇਖੋਗੇ ਗੁਰੂ ਕਾ ਲੰਗਰ ਤਿਆਰ ਹੋਣਾ, ਛਕਣਾ ਵੀ ਆ ਤੇ ਛਕਾਉਣਾ ਵੀ ਆ। ਛਕਾਉਣਾ ਵੀ ਉਹਨਾਂ ਨੇ ਆ ਜਿਹੜੇ ਖੁਦ ਪੇਸ਼ੈਂਟ ਸੀਗੇ। ਜਿਵੇਂ ਬਾਈ ਸਿਰ ਤੇ ਰੁਮਾਲ ਬੰਨ੍ਹਦਾ ਫਿਰਦਾ, ਇਹਦੇ ਝੋਲੇ 'ਚ ਰੁਮਾਲ ਪਾਏ ਹੋਏ ਆ, ਸਾਰਿਆਂ ਦੇ ਸਿਰਾਂ ਦੇ ਉੱਤੇ ਨੇ ਰੁਮਾਲ ਬੰਨਣੇ ਆ। ਤੇ ਇਹ ਇਸੇ ਤਰ੍ਹਾਂ ਹੀ ਇਧਰੋਂ ਹੁਣ ਪ੍ਰਸ਼ਾਦਾ ਵਰਤਾਉਣਾ ਵਾ, ਉੱਥੇ ਪ੍ਰਸ਼ਾਦਾ ਤਿਆਰ ਹੋਈ ਜਾਂਦਾ ਅੰਦਰ ਕਿਚਨ ਦੇ ਵਿੱਚ। ਥਾਲੀਆਂ ਲਿਆ ਕੇ ਰੱਖਤੀਆਂ, ਇਦਾਂ ਹੀ ਦਾਲ ਸਬਜ਼ੀਆਂ ਪਾ ਕੇ ਲਿਆ ਕੇ ਬਾਲਟੀਆਂ ਦੇ ਵਿੱਚ ਲਿਆ ਕੇ ਇੱਥੇ ਆ ਜਾਣੀਆਂ। ਤੇ ਇਹ ਜਿਹੜੇ ਵਰਤਾਉਣ ਵਾਲੇ ਵੀਰ ਆ, ਉਹ ਵੀ ਕਿਸੇ ਟਾਈਮ ਪੇਸ਼ੈਂਟ ਸੀਗੇ, ਜਿਹੜੇ ਕਰੀਬ ਸੱਤਰ ਪਰਸੈਂਟ ਉਹ ਮੈਂਬਰ ਸਾਡੇ ਇੱਥੇ ਸੇਵਾ ਕਰਦੇ ਨੇ ਜਿਹੜੇ ਮਰੀਜ਼ ਸੀਗੇ। ਇਸੇ ਤਰ੍ਹਾਂ ਹੀ ਜਿਹੜੇ ਪ੍ਰਸ਼ਾਦਾ ਪਾਣੀ ਬਣਾਉਣ ਵਾਲੇ ਨੇ ਸੇਵਾਦਾਰ, ਭਾਂਡਿਆਂ ਦੇ ਉੱਤੇ ਸੇਵਾਦਾਰ ਨੇ, ਭਾਂਡੇ ਧੋਣ ਵਾਲੇ ਨੇ, ਸਾਰੇ ਸੇਵਾਦਾਰ ਆ ਜਿਹੜੇ ਉਹ ਨੇ ਜਿਹੜੇ ਕਿਸੇ ਟਾਈਮ ਪੇਸ਼ੈਂਟ ਸੀਗੇ। ਇਹ ਕਿਚਨ ਆ ਸਾਡੀ ਜੀ, ਇੱਥੇ ਰਸੋਈ ਸਟਾਫ ਤੋਂ ਬਿਨਾਂ ਅੰਦਰ ਆਉਣਾ ਸਖਤ ਮਨਾ ਹੈ ਜੀ। ਇਹ ਸਫਾਈ ਦਾ ਪੂਰਾ ਪ੍ਰਬੰਧ ਕੋਸ਼ਿਸ਼ ਕਰੀਦੀ ਆ, ਨਾਲ ਦੀ ਨਾਲ ਪੋਚਾ ਲੱਗੀ ਜਾਂਦਾ, ਚਾਹ ਪਾਣੀ, ਪ੍ਰਸ਼ਾਦਾ ਪਾਣੀ, ਸਬਜ਼ੀ ਦਾਲ ਬੜੀ ਸੁਚੱਜੇ ਢੰਗ ਨਾਲ ਸਫਾਈ ਦੇ ਨਾਲ ਖੀਰ ਬਣੀ ਹੋਈ ਅੱਜ ਆ ਦੇਖੋ ਹੁਣ ਵੱਡੀ ਇਹ ਮਸ਼ੀਨ ਆ ਜਿਹਦੇ 'ਚ ਖੀਰ ਬਣਦੀ ਆ, ਖੋਆ ਵੀ ਵੱਜਦਾ ਵਾ, ਇਹ 'ਚ ਖੀਰ ਆ। ਆ ਚਿੱਲਰ ਆ ਜੀ ਜਿਹਦੇ ਵਿੱਚ ਦੁੱਧ ਠੰਡਾ ਚਿੱਲਰ ਦੇ ਵਿੱਚ ਪਿਆ ਰਹਿੰਦਾ ਵਾ। ਇੱਥੇ ਸਵੇਰ ਦੇ ਟਾਈਮ ਚਾਹ ਬਣਦੀ ਆ। ਇੱਧਰ ਫਰੂਟ ਕੱਟਿਆ ਜਾਂਦਾ ਜੀ, ਇੱਥੇ ਬੈਠ ਕੇ ਸਾਰਾ ਫਰੂਟ ਕੱਟਦੇ ਨੇ ਵੀਰ। ਇੱਥੇ ਸਬਜ਼ੀਆਂ, ਆਲੂ ਪਿਆਜ਼ ਪਿਆ, ਆਲੂ ਪਿਆਜ਼ ਕੱਟਿਆ ਜਾਂਦਾ। ਇੱਥੇ ਜਿਹੜਾ ਪ੍ਰਸ਼ਾਦਾ ਤਿਆਰ ਹੋ ਕੇ ਪ੍ਰਸ਼ਾਦਾ ਅੱਗੇ ਵਰਤਾਉਣ ਲਈ ਜਾਣਾ, ਸਬਜ਼ੀ ਦਾਲ ਇੱਥੇ ਬਣਦੀ ਆ। ਅੰਦਰ ਮਸ਼ੀਨ ਲੱਗੀ ਹੋਈ ਆ ਪ੍ਰਸ਼ਾਦਿਆਂ ਵਾਲੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ? ਇਹ ਸਾਰੇ ਪੇਸ਼ੈਂਟ ਸੀ ਜਿਹੜੇ ਅੱਜ ਤੁਸੀਂ ਦੇਖਦੇ ਹੋ ਤੁਰੇ ਜਾਂਦੇ, ਇਹ ਮਰੀਜ਼ ਨੇ ਜਿਹੜੇ ਅੱਜ ਠੀਕ ਹੋ ਕੇ ਸੇਵਾ ਕਰਾ ਰਹੇ ਨੇ। ਅੰਦਰ ਪ੍ਰਸ਼ਾਦੇ ਬਣਾਉਣ ਵਾਲੀ ਆ ਵੱਡੀ ਮਸ਼ੀਨ ਲੱਗੀ ਹੋਈ ਹੈ ਜੀ। ਹੁਣ ਪ੍ਰਸ਼ਾਦਾ ਤਿਆਰ ਹੋ ਚੁੱਕਿਆ, ਬਸ ਇਹਦੀ ਸਫਾਈ ਚੱਲ ਰਹੀ ਹੈ ਮਸ਼ੀਨ ਦੀ, ਹੁਣ ਸਫਾਈ ਹੋਈ ਜਾਂਦੀ ਹੈ। ਤੇ ਇਹ ਮਸ਼ੀਨ ਦੇ ਰਾਹੀਂ ਪ੍ਰਸ਼ਾਦਾ ਬਣ ਕੇ ਆਉਂਦਾ। ਇਹ ਵੱਡਾ ਫਰੀਜ਼ਰ ਆ ਜੀ, ਕਮਰਾ ਬਣਿਆ ਹੋਇਆ ਸਟੋਰ, ਕੋਲਡ ਸਟੋਰ। ਇਹਦੇ 'ਚ ਦੁੱਧ, ਦਹੀਂ, ਫਲ ਫਰੂਟ, ਖਰਾਬ ਹੋਣ ਵਾਲੀਆਂ ਜਿਹੜੀਆਂ ਚੀਜ਼ਾਂ ਵਾ ਉਹ ਇਹਦੇ ਵਿੱਚ ਰੱਖੀਆਂ ਜਾਂਦੀਆਂ ਵਾ। ਤੇ ਸਾਨੂੰ ਪ੍ਰੋਬਲਮ ਉੱਥੇ ਆਉਂਦੀ ਹੈ ਜਾ ਕੇ ਜਿੱਥੇ ਹੁਣ ਪਰਿਵਾਰ ਦੀ ਗਿਣਤੀ ਬਹੁਤ ਵੱਡੀ ਹੋ ਗਈ ਹੈ, ਪਰਿਵਾਰ ਸੁੱਖ ਨਾਲ ਬਹੁਤ ਵੱਡਾ ਹੋ ਗਿਆ ਜੀ। ਤੇ ਬਿਲਡਿੰਗ ਜਦੋਂ ਅਸੀਂ ਬਣਾਉਣ ਲੱਗੇ ਸੀ ਨਾ ਦੋ ਸਾਲ ਪਹਿਲਾਂ, ਸਾਨੂੰ ਐ ਸੀ ਵੀ ਹੁਣ ਪੰਜ ਸੱਤ ਸਾਲ ਬਿਲਡਿੰਗ ਦੀ ਲੋੜ ਨਹੀਂ ਪੈਣੀਗੀ, ਐਡੀ ਵੱਡੀ ਬਿਲਡਿੰਗ ਬਣ ਜਾਣੀ ਹੈ। ਪਰ ਹਜੇ ਬਿਲਡਿੰਗ ਬਣ ਕੇ ਕੰਪਲੀਟ ਨਹੀਂ ਹੋਈ, ਦੋ ਫਲੋਰ ਰਹਿੰਦੇ ਆ ਜਦ ਤੱਕ ਬਿਲਡਿੰਗ ਆਲਮੋਸਟ ਫੁੱਲ ਹੋ ਚੁੱਕੀ ਆ, ਚੱਲੀ ਆ। ਸਾਡੇ ਕੋਲੇ ਸਾਢੇ ਸੱਤ ਸੌ ਬੰਦਾ ਤਾਂ ਹੁਣ ਹੋ ਚੁੱਕਿਆ ਵਾ। ਹੁਣ ਸਾਨੂੰ ਬੀਬੀਆਂ ਨੂੰ ਬਹੁਤ ਦਿੱਕਤ ਆਉਂਦੀ ਹੈ, ਬੀਬੀਆਂ ਤੇ ਬਾਪੂ, ਬਜ਼ੁਰਗ ਵੀਰ, ਭੈਣਾਂ ਇਕੱਠਿਆਂ ਇੱਕੋ ਵਿਹੜਾ ਵਾ, ਤੇ ਉਹਦੀ ਸਾਨੂੰ ਸਮੱਸਿਆ, ਅਸੀਂ ਚਾਹੁੰਦੇ ਆ ਵੀ ਵਿਹੜੇ ਅਲੱਗ-ਅਲੱਗ ਹੋ ਜਾਣ ਦੋਨਾਂ ਦੇ। ਹੁਣ ਇਦਾਂ ਹੀ ਹਸਪੀਟਲ ਆ ਇਹ ਸਾਡਾ ਐਮ ਡੀ ਐਸ ਐਸ hospital ਦੇ ਵਿੱਚ, ਜਿੱਥੇ ਪੇਸ਼ੈਂਟ ਇੰਨੇ ਜ਼ਿਆਦਾ ਹੋ ਜਾਂਦੇ ਆ ਵੀ ਅੰਦਰ ਬੈੱਡ ਲਾਉਣ ਨੂੰ ਵੀ ਜਗ੍ਹਾ ਨਹੀਂ ਬਚਦੀ ਗੀ। ਇੱਥੇ ਫਿਜ਼ੀਓਥੈਰੇਪੀ ਵਾਰਡ ਆ, ਅੱਖਾਂ ਵਾਲੀ ਵਾਰਡ ਆ, ਤੇ ਦੰਦਾਂ ਵਾਲੀ ਅਲੱਗ ਕਲੀਨਿਕ ਆ, ਆਈ ਕਲੀਨਿਕ ਅਲੱਗ ਆ। ਇੱਥੇ ਵੀ ਹੁਣ ਜਿਵੇਂ ਆ ਹਸਪਤਾਲ ਦੇ ਬਾਹਰ ਆ ਗਏ ਆ, ਸ਼ਿਸ਼ੂਪਾਲ ਬਾਪੂ ਉਹਨਾਂ ਦੀ ਡਿਊਟੀ ਆ ਪ੍ਰਸ਼ਾਦੇ ਤੇ। ਬਾਪੂ ਖੁਦ, ਬਾਪੂ ਦੀ ਇੱਕ ਲੱਤ ਹੈ ਨਹੀਂ, ਇਸੇ ਹਸਪੀਟਲ ਤੋਂ ਹੀ ਬਾਪੂ ਠੀਕ ਹੋਇਆ ਜਦੋਂ ਲੈ ਕੇ ਆਏ ਸੀ ਰਾਹੋਂ ਰੋਡ ਤੋਂ ਬਾਪੂ ਨੂੰ ਨਵਾਂ ਸ਼ਹਿਰ ਤੋਂ। ਤੇ ਅੱਜ ਇਹ ਹਸਪੀਟਲ ਦੇ ਵਿੱਚ ਤੁਸੀਂ ਦੇਖਦੇ ਹੋ ਬੈੱਡ ਭਰੇ ਪਏ ਨੇ ਮਰੀਜ਼ਾਂ ਦੇ ਨਾਲ। ਇਸੇ ਤਰ੍ਹਾਂ ਹੀ ਉੱਪਰਲੇ ਦੋ ਫਲੋਰ ਨੇ ਜਿਹੜੇ, ਉਹਦੇ ਵਿੱਚ ਵੀ ਮਰੀਜ਼ ਭਰੇ ਹੋਏ ਨੇ। ਆਹ ਮਰੀਜ਼ਾਂ ਦੀ ਸਾਰੀ ਗਿਣਤੀ ਲਿਖੀ ਹੋਈ ਹੈ। ਵੀਹ ਮਰੀਜ਼ ਆ ਜਿਹੜੇ ਉਹ ਗਰਾਊਂਡ ਫਲੋਰ ਤੇ ਆ, ਚੌਂਤੀ ਪੇਸ਼ੈਂਟ ਆ ਜਿਹੜੇ ਉਹ ਫਸਟ ਫਲੋਰ ਦੇ ਉੱਪਰ ਆ, ਤੇ ਥਰਡ ਫਲੋਰ, ਸੈਕੰਡ ਫਲੋਰ ਦੇ ਉੱਤੇ ਚੌਂਤੀ ਆ, ਤੇ ਥਰਡ ਫਲੋਰ ਦੇ ਉੱਪਰ ਦਸ ਮਰੀਜ਼ ਆ। ਇਹ ਦਸ ਮਰੀਜ਼ ਉਹ ਨੇ ਜਿਹਨਾਂ ਦੇ ਜ਼ਖਮ ਆ ਬਹੁਤ ਵੱਡੇ ਵੱਡੇ, ਪੱਟੀਆਂ ਹੁੰਦੀਆਂ ਜਿਨ੍ਹਾਂ ਦੀਆਂ, ਉਹਨਾਂ ਨੂੰ ਅਸੀਂ ਅਲੱਗ ਫਲੋਰ ਦੇ ਉੱਪਰ ਰੱਖਿਆ ਹੋਇਆ ਵਾ। ਤੇ ਸਾਡੇ ਕੋਲੇ ਜਿਹੜੀ ਇੱਥੇ ਲਿਫਟ ਲੱਗੀ ਹੈ ਮਰੀਜ਼ਾਂ ਨੂੰ ਲੈ ਕੇ ਜਾਣ ਨੂੰ ਉੱਪਰ, ਉਹਦੇ 'ਚ ਸਿਰਫ ਬੈਠ ਕੇ ਜਾ ਸਕਦੇ ਆ, ਨਿੱਕੀ ਜਿਹੀ ਲਿਫਟ ਹੀ ਆ, ਉਹਦੇ 'ਚ ਸਟ੍ਰੈਚਰ ਨਹੀਂ ਜਾ ਸਕਦੀ। ਪਰ ਅਸੀਂ ਚਲੋ ਸਾਡਾ ਕੰਮ ਚੱਲੀ ਜਾਂਦਾ, ਜਿਹੜਾ ਕੋਈ ਜ਼ਿਆਦਾ ਮਰੀਜ਼ ਸੀਰੀਅਸ ਹੁੰਦਾ ਵਾ ਉਹਨੂੰ ਅਸੀਂ ਥੱਲੇ ਰੱਖ ਲਈਦਾ, ਬਾਕੀਆਂ ਨੂੰ ਉੱਪਰ ਸ਼ਿਫਟ ਕਰ ਲਈਦਾ।
ਪਰ ਇਹ ਸਾਰੀਆਂ ਜਿਹੜੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਇਹ ਸੁਪਨਿਆਂ ਦੇ ਘਰ ਦੇ ਉਹਨਾਂ ਮੈਂਬਰਾਂ ਦੀਆਂ ਜਾਣਕਾਰੀਆਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜ਼ਰੂਰੀ ਸਮਝਦੇ ਆ, ਵੀ ਤਾਂ ਜੋ ਤੁਸੀਂ ਹੀ ਤੁਹਾਡੀ ਹੀ ਸਪੋਰਟ ਦੇ ਨਾਲ ਇਹ ਪਰਿਵਾਰ ਚੱਲਦਾ ਵਾ। ਹੁਣ ਇਹ ਬੀਬੀਆਂ ਵਾਲਾ ਪਾਸਾ ਇਸ ਭੈਣਾਂ ਦਾ ਤੇ ਮਾਵਾਂ ਦਾ ਘਰ ਆ। ਇੱਥੇ ਵੀ ਹਰ ਟਾਈਮ ਭੈਣਾਂ ਸਿਕਿਉਰਿਟੀ ਵਾਲੀਆਂ ਡਿਊਟੀ ਤੇ ਤੈਨਾਤ ਰਹਿੰਦੀਆਂ ਵਾ। ਸਫਾਈ ਕਰਮਚਾਰੀ ਦੇਖੋ ਭੈਣ ਵੀਲਚੇਅਰ ਰੋੜੀ ਜਾਂਦੇ ਆ। ਉਹਨਾਂ ਨੇ ਹੁਣ ਸਾਰਿਆਂ ਦੇ ਇਸ਼ਨਾਨ ਪਾਣੀ ਕਰਾ ਕੇ, ਪ੍ਰਸ਼ਾਦਾ ਪਾਣੀ ਛਕਾ ਕੇ ਧੁੱਪ ਦੇ ਵਿੱਚ ਬਿਠਾਈ ਜਾਣਾ। ਇਹ ਮੰਮੀ ਜੀ ਆ ਮੇਰੇ, ਮਾਤਾ ਜੀ, ਸਵੇਰੇ ਸਾਰੇ ਆ ਜਾਂਦੇ ਨੇ ਘਰੋਂ ਇੱਥੇ। ਸਤਿ ਸ਼੍ਰੀ ਅਕਾਲ। ਨਹੀਂ, ਸਤਿ ਸ਼੍ਰੀ ਅਕਾਲ। ਹਾਂ ਠੀਕ ਆ ਤੂੰ? ਹਾਂ ਠੀਕ, ਸਿੱਖ ਗਈ, ਵੈਰੀ ਗੁੱਡ ਵੈਰੀ ਗੁੱਡ। ਇੱਧਰ ਬੀਬੀਆਂ ਭੈਣਾਂ ਸਾਰੀਆਂ। ਹਾਂ ਨਹੀਂ ਭਜਨੋਂ ਤਕੜੀਆਂ ਭਾਈ। ਸਤਿ ਸ਼੍ਰੀ ਅਕਾਲ। ਰਾਮ ਕਰੇ। ਸਤਿ ਸ਼੍ਰੀ ਅਕਾਲ ਮਾਂ। ਹੋਰ ਠੀਕ? ਉਹ ਸਾਡੀ ਨਿੱਤੀ ਦੀ ਅੰਸ਼ਿਕਾ ਪਈ ਆ, ਅੰਸ਼ਿਕਾ ਪਈ ਆ, ਅੰਸ਼ਿਕਾ ਪਈ ਆ। ਇਹ ਸਾਡੀ ਸਭ ਤੋਂ ਛੋਟੀ ਮੈਂਬਰ ਆ। ਤੇ ਸਤਿ ਸ਼੍ਰੀ ਅਕਾਲ ਮਾਂ। ਦਰਸ਼ਨਾ ਠੀਕ ਆ?
ਹੁਣ ਮੈਂ ਜਵਾਬ ਤਾਂ ਨਹੀਂ।
ਨਹੀਂ ਨਹੀਂ, ਕੋਈ ਜਵਾਬ ਨਹੀਂ।
ਕੀ
ਹਾਂ ਭਾਈ ਭਜਨੋ ਤਕੜੀ ਆ? ਠੀਕ ਆ ਮਾਂ। ਹਾਂ ਹਾਂ ਰਚਨਾ ਲੈ ਲੈ ਸਿਰ ਪਲੋ। ਜਲਦੀ ਜਲਦੀ ਜਲਦੀ, ਛੇਤੀ ਛੇਤੀ, ਦੋ ਚਾਰ ਦਿਨਾਂ ਚ, ਪੰਜ ਦਿਨਾਂ ਚ ਬਸ।
ਕਦੋਂ ਜਲ
ਇਹ ਰਚਨਾ ਸਾਡੀ ਸਿਰ ਤੇ ਹੱਥ ਰਖਾ ਰਹੀ ਆ। ਇਹ ਹਾਂ ਹਾਂ ਆ ਸਾਡੀ ਸਿਮਰੋ ਆ। ਇਹ ਇਦਾਂ ਹੀ ਸਾਡੇ ਸਾਰੇ। ਹਾਂ ਮਾਤਾ ਸਤਿ ਸ੍ਰੀ ਅਕਾਲ, ਠੀਕ ਹੋ? ਇਹ ਹੁਣ ਪ੍ਰਸ਼ਾਦੇ ਦੀ ਹਾਂ ਹਾਂ ਭੇਜਦਾ ਮਾਂ, ਭੇਜਦਾ ਇੱਕ ਦਿਨ ਚ ਭੇਜ ਦੋ ਉਹਨਾਂ ਨੂੰ ਮਾਤਾ ਨੂੰ। ਹਾਂ ਠੀਕ ਆ ਮਾਂ, ਠੀਕ ਆ। ਤੂੰ ਸੁਣਾ ਜੋਗਿੰਦਰ ਕੌਰ, ਠੀਕ ਆ? ਚਲੋ ਜਿਉਂਦੀ ਵਸਦੀ ਰਹਿ ਨੀ ਜੋਗਿੰਦਰ, ਜਿਉਂਦੀ। ਹਾਂ ਹੋ ਗਿਆ ਹੂੰ ਮਾਂ, ਹੋ ਗਿਆ ਹੂੰ। ਹੋਰ ਭੈਣੇ ਸਤਿ ਸ੍ਰੀ ਅਕਾਲ ਮਾਂ, ਹੋਰ ਠੀਕ ਠਾਕ ਹੋ?
ਹਾਂ, ਕੱਲ ਚੱਲੀ।
ਹਾਂ ਮੈਨੂੰ ਦੱਸਿਆ ਮੰਮੀ ਨੇ, ਮੈਂ ਕਰਦਾ।
ਉਹਨੇ ਕੀ ਕਿਹਾ? ਜਸਪਾਲ ਨੇ, ਜਸਪਾਲ ਪਤਾ ਲੱਗਾ ਸੀਗਾ।
ਨਹੀਂ ਇੱਥੇ ਹੀ ਆ, ਇੱਥੇ ਹੀ ਆ। ਪਤਾ ਨਹੀਂ ਹਜੇ, ਮੈਂ ਪੁੱਛ ਲੈਣਾ। ਹਾਂ ਭਾਈ ਜੱਸੀ ਕਿਵੇਂ ਆ? ਆ ਸਾਡੀ ਜੱਸੀ ਆ ਜੀ। ਇਹੋ ਜਿਹੀਆਂ ਰੱਬ ਵਰਗੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ ਸਾਡੀਆਂ, ਜਿਨ੍ਹਾਂ ਦੇ ਨਾਲ ਸਾਨੂੰ ਮਹਾਰਾਜ ਨੇ ਜੋੜਿਆ। ਤੇ ਹੁਣ ਗੁਰੂ ਕਾ ਲੰਗਰ ਛਕਣਾ ਸਾਰਿਆਂ ਨੇ, ਹਨਾ। ਪ੍ਰਸ਼ਾਦਾ ਇੱਧਰ ਅੱਡ ਡਿਊਟੀ ਲੱਗੀ ਹੋਈ ਆ। ਦੇਖੋ ਕਿਵੇਂ ਉਹ ਭੈਣ ਗੁੰਗੀ ਬੋਲੀ ਸੀਗੀ, ਕਿੱਦਾਂ ਮਿਲੀ ਸਾਨੂੰ ਅੱਜ, ਉਹ ਸੇਵਾ ਕਰਾਈ ਜਾਂਦੀ ਹੈ ਭੈਣ ਇੱਥੇ। ਇਹਨਾਂ ਦੀਆਂ ਡਿਊਟੀਆਂ ਬਾਬੇ ਨੇ ਲਾ ਕੇ ਭੇਜੀਆਂ ਹੋਈਆਂ। ਉਹ ਮਾਂ ਦੇਖੋ ਛੋਟਾ ਜਿਹਾ ਗੁੱਡਾ ਗੋਦੀ 'ਚ ਲਈ ਬੈਠੀ ਆ ਰੀਟਾ ਮਾਤਾ, ਤੇ ਉਹਨੂੰ ਛੱਡਦੀ ਨਹੀਂ। ਪਤਾ ਨਹੀਂ ਕੀ ਸਮਝਦੀ ਹੋਊ, ਕਿਹੜਾ ਰਿਸ਼ਤਾ ਬਣਾ ਲਿਆ ਹੋਊ ਉਹਨੇ ਉਹਦੇ ਨਾਲ, ਆਪਦੇ ਕਿਹੜੇ ਜਜ਼ਬਾਤ ਲੈ ਕੇ ਇੱਥੇ ਉਹ ਆਈ ਆ। ਰੀਟਾ ਮਾਤਾ ਬਰਨਾਲੇ ਤੋਂ ਮੰਦਿਰ ਦੇ ਬਾਹਰੋਂ ਲੈ ਕੇ ਆਏ ਸੀ। ਹਮ ਚੱਲ ਬਣਾਂਗੇ। ਇਹ ਬੋਹ ਪਿੰਡ ਆ ਅੰਬਾਲੇ ਦੇ ਕੋਲੋਂ, ਇੰਦੂ ਨੂੰ ਤੇ ਇਹਦੇ ਭਰਾ ਨੂੰ ਅਨਿਲ ਨੂੰ ਲੈ ਕੇ ਆਏ ਸੀਗੇ। ਸਤਿ ਸ੍ਰੀ ਅਕਾਲ ਮਾਂ। ਇਹ ਸਾਡੀਆਂ ਮਾਵਾਂ ਦੀ ਰਿਹਾਇਸ਼ ਆ। ਇੱਧਰ ਸਾਡੀਆਂ ਮਾਤਾਵਾਂ ਤੇ ਭੈਣਾਂ ਦੇ ਰਹਿਣ ਦੇ ਵਾਸਤੇ ਹੁਣ ਸਾਰਿਆਂ ਨੂੰ ਧੁੱਪੇ ਬੈਠ ਜਾਣਾ, ਬਿਸਤਰੇ ਹਵਾ ਨੂੰ ਪਾ ਦੇਣੀ ਇਹਨਾਂ ਨੂੰ ਧੁੱਪ। ਸਤਿ ਸ੍ਰੀ ਅਕਾਲ, ਕਿਵੇਂ ਭਾਈ ਨਿਰਮਲਾ, ਠੀਕ ਆ? ਇੱਧਰ ਹੁਣ ਮੋਨਿਕਾ ਭੈਣ ਤੇ ਇਸ਼ਿਕਾ ਬੈਠੀਆਂ ਦੋਨੇ ਮਾਵਾਂ ਧੀਆਂ ਹਨਾ, ਇਹਨਾਂ ਨੂੰ ਹਿਮਾਚਲ ਤੋਂ ਲੈ ਕੇ ਆਏ ਸੀ, ਤੁਸੀਂ ਦੇਖਿਆ ਨਾਹਲ ਤੋਂ। ਤੇ ਇਸ ਤਰ੍ਹਾਂ ਪਰਿਵਾਰ ਦੇ ਵਿੱਚ ਸਾਡੇ ਦੇ ਵਿੱਚ ਹਰ ਰੋਜ਼ ਇਹ ਸੇਵਾਵਾਂ ਜਿਹੜੀਆਂ ਮਹਾਰਾਜ ਨੇ ਬਖਸ਼ੀਆਂ ਹੋਈਆਂ ਚੱਲਦੀਆਂ ਰਹਿੰਦੀਆਂ, ਸਭ ਆਪਣੇ ਆਪ ਹੀ ਮਹਾਰਾਜ ਕਰਾਈ ਜਾਂਦੇ ਨੇ ਸੇਵਾ। ਹਾਂ ਹਾਂ ਠੀਕ ਆ, ਠੀਕ ਆ। ਥੋੜੇ ਦਿਨਾਂ ਨੂੰ ਹੁਣ ਜਿਹੜਾ ਪ੍ਰਸ਼ਾਦਾ ਵਰਤਾਉਣ ਵਾਲੇ ਨੇ ਉਹ ਵੀ ਪੇਸ਼ੈਂਟ ਸੀਗੇ ਕਿਸੇ ਟਾਈਮ, ਜਿਹੜੇ ਅੱਜ ਸੇਵਾ ਕਰ ਰਹੇ ਨੇ ਨਾਲ ਸਾਡੇ ਹਨਾ। ਔਰ ਨਿਸ਼ਾ ਕਰਕੇ ਭੈਣ ਪ੍ਰਸ਼ਾਦੇ ਬੁਰਕੀਆਂ ਤੋੜੀ ਜਾਂਦੇ ਨੇ, ਰੋਟੀ ਚੂਰ ਕੇ ਦੇਣੀ ਆ ਉਹਨਾਂ ਨੇ। ਕੋਈ ਪੇਸ਼ੈਂਟ ਹੋ ਜਿਹਦੇ ਦੰਦ ਨਹੀਂ ਗਏ, ਉਹਨੂੰ ਰੋਟੀ ਚੂਰ ਕੇ ਦਿੱਤੀ ਜਾਣੀ ਆ। ਹਾਂ ਹਾਂ ਠੀਕ ਹੈ, ਠੀਕ। ਇਹ ਭੈਣ ਆ ਜਿਹੜੀ ਤੁਹਾਨੂੰ ਦੱਸਿਆ ਗੁੰਗੀ ਬੋਲੀ ਸੀਗੀ ਹਨਾ, ਇਹ ਥਾਲ ਵਰਤੋਂ ਕਰਾ ਦਿੰਦੇ ਆ, ਮੈਂ ਕਰਾ ਦਿੰਦੇ ਕਰਾ ਦਿੰਦੇ। ਤੇ ਇਸੇ ਤਰ੍ਹਾਂ ਸਾਡੇ ਜਿਹੜੇ ਉਹ ਮੈਂਬਰ ਨੇ ਜਿਹੜੇ ਬਜ਼ੁਰਗ ਨੇ ਜ਼ਿਆਦਾ, ਉਹ ਹੁਣ ਮੰਜਿਆਂ ਤੇ ਬੈਠੇ ਨੇ ਆ ਕੇ ਧੁੱਪ ਦੇ ਵਿੱਚ। ਤੇ ਸਤਿ ਸ੍ਰੀ ਅਕਾਲ ਮਾਂ, ਤਕੜੀ ਸੰਧਿਆ ਦੇਵੀ ਬੇਬੇ। ਇਹਨਾਂ ਮਾਵਾਂ ਦਾ ਆਸ਼ੀਰਵਾਦ।
ਰੋਟੀ ਫਲਾਵਾ, ਉਹ ਰੋਟੀ ਨਹੀਂ ਖਾਂਦੀ ਪਈ ਹੁਣ
ਰੋਟੀ ਕਾਹਤੋਂ ਨਹੀਂ ਖਾਂਦੀ ਤੂੰ? ਭੁੱਖ ਨਹੀਂ ਲੱਗਦੀ?
ਨਾ ਰਾਤੀ ਖਾਂਦੀ।
ਕੋਈ ਨਾ, ਕੋਈ। ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ ਇਹਨੂੰ ਰੋਟੀ ਨਹੀਂ ਖਾ ਰਹੀ ਕਹਿੰਦੇ, ਇਹ ਭੁੱਖ ਨਹੀਂ ਲੱਗ ਰਹੀ ਇਹਨੂੰ।
ਕਦੋਂ
ਔਰ ਡਾਕਟਰ ਸਾਹਿਬ ਆ ਗਏ, ਡਾਕਟਰ ਸਾਹਿਬ ਨੂੰ ਮੈਂ ਕਹਿ ਦਿੰਦਾ।
ਖਾਧੀ ਸੀ ਕੱਲ ਵੀ।
ਖਾਧੀ ਸੀ ਕੱਲ? ਲੈ ਇਹ ਤਾਂ ਕਹਿੰਦੀ ਖਾਂਦੀ ਨਹੀਂ, ਮੰਮੀ ਤਾਂ ਕਹਿੰਦੀ।
ਖਾਂਦੀ ਹੈ।
ਬਾਬਾ ਜੀ,
ਅੱਛਾ
ਰਾਤੀ ਖਾਈ ਹੈ।
ਠੀਕ ਆ, ਠੀਕ ਆ।
ਬਾਬਾ ਜੀ, ਜਿੱਥੇ ਤੁਸੀਂ ਲੈ ਕੇ ਆਏ ਹੋ ਛੱਡਿਆਂਗੇ।
ਹਾਂ ਬਾਬਾ ਜੀ, ਹਾਂ ਛੱਡਿਆਵਾਂਗੇ, ਛੱਡਿਆਵਾਂਗੇ, ਛੱਡਿਆਵਾਂਗੇ। ਹਾਂਜੀ ਕਮਲਜੀਤ ਬੇਬੇ ਤਕੜੀਆਂ?
ਤਗੜੀ ਹੈ, ਤੁਹਾਨੂੰ ਉਡੀਕਦੀ ਆ ਵੀ ਉਹ ਆਏ ਨਹੀਂ, ਆਏ ਨਹੀਂ।
ਮੈਨੂੰ ਡੀਕਦੀਆਂ, ਸਿਰ ਤੇ ਹੱਥ ਰੱਖ ਦੇ ਚੱਲ ਫਿਰ। ਕੁੜੇ ਸਰਜੀਤ ਕੁਰੇ ਤਕੜੀਆਂ ਭਾਈ? ਤਕੜੀਆਂ ਜਿਉਂਦੇ ਵਾਸਤੇ।
ਹਾਂ, ਅੱਜ ਪਰਿਵਾਰ ਸਭ ਠੀਕ ਹੈ?
ਹਾਂ ਤਕੜਾ ਮੈਂ, ਤਕੜਾ। ਹਾਂ ਠੀਕ ਆ ਸਭ ਠੀਕ ਆ। ਤੁਸੀਂ ਠੀਕ ਹੋ?
ਬਸ ਠੀਕ ਹੈ।
ਠੀਕ ਆ। ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਹੈ ਸੀਮਾ ਭੈਣੇ? ਤੇ ਇਸੇ ਤਰ੍ਹਾਂ ਹੀ ਭੋਲੀ ਭੈਣੇ ਸਤਿ ਸ਼੍ਰੀ ਅਕਾਲ, ਜਗਦੀਪ ਭੈਣੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦਰਸ਼ੀ ਭੈਣੇ, ਮੰਜੂ ਠੀਕ ਆ? ਤੇ ਇਹ ਜਿਹੜਾ ਪਿਆਰ ਆ ਨਾ ਸੁਪਨਿਆਂ ਦੇ ਘਰ 'ਚ, ਹੁਣ ਮਾਂ ਨੇ ਕਹਿਣਾ ਮੈਨੂੰ ਭੇਜੋ, ਦੇਖਿਓ। ਹਾਂਜੀ ਮਾਂ ਸਤਿ ਸ੍ਰੀ ਅਕਾਲ।
ਠੀਕ ਹੋ ਗਿਆ ਬਸ।
ਠੀਕ ਹੋ ਗਈ ਤੂੰ ਹੁਣ?
ਹਾਂਜੀ, ਆ ਲਕੀਰ ਹੈ ਨਾ ਲੰਬੀ, ਤੇ ਇੰਨਾ ਕੀ ਰਹਿ ਗਿਆ ਭਰਨਾ।
ਹਾਂ ਇੰਨਾ ਕੀ ਰਹਿ ਗਿਆ?
ਹਾਂ,
ਲੈ ਨੀ ਤੂੰ ਤਾਂ ਸਤੀਸ਼ ਕਰੇ ਜਮਾਂ ਹੀ ਠੀਕ ਹੋ ਚੱਲੀ। ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਜਦੋਂ ਤੂੰ ਮੈਨੂੰ ਦੱਸਿਆ ਮੈਂ ਠੀਕ ਹੋ ਗਈ।
ਠੀਕ ਮੈਨੂੰ ਤੁਸੀਂ ਠੀਕ ਕਰ ਦਿੱਤਾ, ਬ- ਬੜੀ ਗੱਲ ਹੈ।
ਬਾਬੇ ਨੇ ਕੀਤਾ।
ਉਹ ਤੁਸੀਂ ਵੱਡੇ, ਤੁਸੀਂ ਦੇ ਆਸ਼ੀਰਵਾਦ, ਅਸੀਂ ਤੁਹਾਨੂੰ ਕਹਿੰਦੇ ਹਾਂ।
ਸਿਰ ਤੇ ਹੱਥ ਰੱਖ ਦੇ ਮੇਰੇ, ਸਿਰ ਤੇ ਹੱਥ ਰੱਖ ਦੇ। ਆ ਮੈਂ ਵੀ ਦੇਊਂਗਾ, ਪਹਿਲਾਂ ਤੂੰ ਦੇ ਦੇ ਮੈਨੂੰ, ਮੈਨੂੰ ਦੇ ਦੇ ਤੂੰ ਪਹਿਲਾਂ, ਫਿਰ ਮੈਂ ਵੀ ਦੇ ਦੂੰਗਾ ਤੈਨੂੰ।
ਉਹ ਰੱਬ ਦੇਗਾ।
ਅਹ ਏਦਾਂ ਆਸ਼ੀਰਵਾਦ ਚਾਹੀਦਾ ਮੈਨੂੰ ਤਾਂ।
ਮੈਨੂੰ ਠੀਕ ਹੋ ਕੇ ਮੈਨੂੰ ਭੇਜ ਦਿਓ,
ਹਾਂ ਭੇਜ ਦਾਂਗੇ, ਭੇਜ ਦਾਂਗੇ ਪੱਕਾ।
ਕਿਰਾਇਆ ਦੇ ਦੇਣਾ।
ਹਾਂ ਪੱਕਾ ਕਿਰਾਇਆ ਦੇ ਕੇ ਭੇਜਾਂਗੇ।
ਤੁਹਾਨੂੰ ਪਤਾ ਹੀ ਹੈ ਕਿਤੇ।
ਹਾਂ ਭੈਣੇ ਸਤਿ ਸ੍ਰੀ ਅਕਾਲ। ਇਹ ਸਾਡੀ ਰੱਬ ਵਰਗੀ ਭੈਣ ਆ, ਮਾਛੀਵਾੜਾ ਸਾਹਿਬ ਤੋਂ ਛੱਡ ਕੇ ਗਏ ਸਾਡੇ ਕੋਲੇ, ਗੁਰੂ ਘਰ 'ਚ ਬੈਠੀ ਸੀ ਵਿਚਾਰੀ, ਹਜੇ ਤੱਕ ਪਛਾਣਿਆ ਹੀ ਨਹੀਂ ਕਿਸੇ ਨੇ ਕੌਣ ਆ।
ਇਦਾਂ ਹੀ ਸਾਡੀ ਇਹ ਭੈਣ ਆ। ਹਾਂ ਭੈਣੇ, ਸਤਿ ਸ੍ਰੀ ਅਕਾਲ। ਭੈਣ ਦੇ ਪੂਰੇ ਸਿਰ ਦੇ ਵਿੱਚ ਕੀੜੇ ਪਏ ਹੋਏ ਸੀ, ਪੂਰੇ ਸਿਰ 'ਚ। ਸਰਬਜੀਤ ਕੌਰ ਦੇ ਲੱਖਾਂ ਹੀ ਕੀੜੇ ਨਿਕਲੇ ਸਿਰ ਚੋਂ। ਤੇ ਇਦਾਂ ਬਾਬਾ ਜੀ ਨੇ ਜਿਹੜੀਆਂ ਸਾਨੂੰ ਸੇਵਾਵਾਂ ਬਖਸ਼ੀਆਂ, ਹੁਣ ਮਾਤਾ ਨੂੰ ਇਦਾਂ ਅੱਡ ਵਿਹੜਾ ਕੱਢ ਕੇ ਬਣਾਇਆ ਹੋਇਆ, ਇਦਾਂ ਕਾਨੇ ਲਾ ਕੇ ਮੂਹਰੇ ਦੋਨਾਂ ਨੂੰ ਅੱਡ ਅੱਡ ਡਿਵਾਈਡ ਕੀਤਾ ਹੋਇਆ ਵਾ। ਇੱਧਰ ਬਾਪੂ ਬਜ਼ੁਰਗ ਤੇ ਵੀਰਾਂ ਵਾਸਤੇ ਆ। ਹੁਣ ਐਪਰਨ ਬੰਨੇ ਜਾ ਰਹੇ ਆ, ਸਾਰਿਆਂ ਦੇ ਗਲਾਂ ਦੇ ਵਿੱਚ ਐਪਰਨ ਪਾਏ ਜਾਣਗੇ, ਕਿਉਂਕਿ ਜਿਹੜੇ ਲਿਬੜ ਜਾਂਦੇ ਆ, ਕੱਪੜੇ ਲਬੇੜ ਲੈਂਦੇ ਆ, ਦਾਲ ਸਬਜ਼ੀ ਉੱਪਰ ਡੋਲ ਲੈਂਦੇ ਆ, ਉਹਨਾਂ ਦੇ ਗਲਾਂ ਦੇ ਵਿੱਚ ਐਪਰਨ ਪਾ ਦੇਣੇ ਆ। ਇਹ ਪ੍ਰੋਸੀਜਰ ਪਹਿਲਾਂ ਟਾਟ ਵਿਛਾ ਕੇ, ਝਾੜੂ ਲਾ ਕੇ ਟਾਟ ਵਿਛਾਉਣੇ ਆ, ਫਿਰ ਬੰਦਿਆਂ ਨੂੰ ਬਿਠਾਉਣਾ, ਉਹਨਾਂ ਦੇ ਸਿਰਾਂ ਤੇ ਟੋਪੀਆਂ ਰੁਮਾਲ ਦੇਣੇ ਆ, ਸਿਰਾਂ ਤੇ ਦਸਤਾਰਾਂ ਬੰਨਣੀਆਂ, ਫਿਰ ਉਸ ਤੋਂ ਬਾਅਦ ਐਪਰਨ ਪਾਉਣੇ ਆ ਸਾਰਿਆਂ ਦੇ, ਫਿਰ ਉਸ ਤੋਂ ਬਾਅਦ ਪ੍ਰਸ਼ਾਦਾ ਹੁਣ ਆਪਣੇ ਆਪ ਇੱਧਰ ਆਈ ਜਾਂਦਾ, ਥਾਲੀਆਂ ਲੱਗ ਗਈਆਂ, ਪਾਣੀ ਜਲ ਆ ਗਿਆ ਇੱਥੇ, ਚਮਚੇ ਆ ਗਏ ਆ, ਕੌਲੀਆਂ ਗਲਾਸ ਆ ਗਏ ਆ, ਫਿਰ ਐਵੇਂ ਥਾਲੀਆਂ ਬਾਲਟੀਆਂ ਭਰ ਭਰ ਕੇ ਸਬਜ਼ੀ ਦਾਲ ਦੀਆਂ ਆ ਜਾਣੀਆਂ ਵਾ। ਤੇ ਇਹ ਸਾਡੀ ਬੇਨਤੀ ਹੈ ਜੀ ਹੱਥ ਜੋੜ ਕੇ, ਜਿਹੜੀ ਅੱਜ ਵੀਡੀਓ ਅਸੀਂ ਸਾਂਝੀ ਕੀਤੀ ਹੈ, ਇਹਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ ਹੋਰਾਂ ਲੋਕਾਂ ਤੱਕ, ਕਿਉਂਕਿ ਸੁਪਨਿਆਂ ਦੇ ਘਰ ਵਿੱਚ ਜ਼ਰੂਰਤ ਆ ਜੀ ਤੁਹਾਡੇ ਸਾਥ ਦੀ। ਜੇ ਬਿਜਲੀ ਵਾਲਾ ਸੋਲਰ ਲੱਗ ਜਾਵੇ ਨਾ ਸਾਡੇ ਇੱਥੇ, ਸੋਲਰ ਪਲਾਂਟ ਆਹ ਬਿਜਲੀ ਦਾ, ਤਾਂ ਮੀਟਰ ਦਾ ਬਿੱਲ ਆ ਜਿਹੜਾ ਉਹ ਘੱਟ ਜਾਵੇ। ਉਹਨੂੰ ਫੜ ਕੇ ਰੱਖ ਗੁਰੀ। ਤੇ ਜੇ ਇੱਥੇ ਸੁਪਨਿਆਂ ਦੇ ਘਰ ਵਿੱਚ ਕੋਈ ਇਦਾਂ ਦਾ ਸਿਸਟਮ ਬਣ ਜਾਵੇ ਵੀ ਜਿਹੜਾ ਮੈਡੀਕਲੀ ਸਾਨੂੰ ਹੈਲਪ ਮਿਲ ਸਕਦੀ ਹੈ ਸਰਕਾਰ ਤੋਂ, ਤੇ ਉਹ ਵੀ ਸਾਨੂੰ ਜ਼ਰੂਰ ਕੋਈ ਗਾਈਡ ਕਰਿਓ, ਅਸੀਂ ਕਿੱਦਾਂ ਕਿਸੇ ਕਿੱਥੇ ਐਪਲੀਕੇਸ਼ਨ ਦਈਏ ਵੀ ਜਿੱਥੇ ਸਾਨੂੰ ਆ ਸਾਰੇ ਦੇਖੋ ਵੀਲ ਚੇਅਰਾਂ ਤੇ ਬੈਠੇ ਨੇ ਬਾਪੂ ਸਾਡੇ, ਉਹ ਲਾਈਨ ਚੋਂ ਸ਼ੁਰੂ ਕਰਕੇ ਨਾ ਇਧਰੋਂ ਆਹ ਦੇਖੋ ਕਾਕਾ ਜੀ, ਇਹ ਸਾਰੇ ਉਹ ਮੈਂਬਰ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ ਗੇ। ਇੰਨੇ ਹੀ ਮੈਂਬਰ ਹਜੇ ਉੱਪਰ ਹੋਰ ਨੇ, ਇਹ ਤਾਂ ਥੋੜੇ ਮੈਂਬਰ ਨੇ, ਦੋ ਸੌ ਉੱਪਰ ਲੱਗਿਆ ਹੋਇਆ ਬੈੱਡ ਹਜੇ। ਇੱਥੋਂ ਦੇਖੋ ਆ ਬਾਪੂ, ਪੰਜ ਬੰਦੇ ਇੱਧਰ ਬੈਠੇ ਨੇ ਵੀਲ ਚੇਅਰਾਂ ਤੇ, ਆਹ ਵੀਲ ਚੇਅਰ ਤੇ ਬੈਠਾ ਬਾਪੂ ਛੇਵਾਂ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਇਹ ਬਾਪੂ ਦਾਰਾ ਸਿੰਘ ਵੀ ਤੁਰ ਨਹੀਂ ਸਕਦਾ, ਵੀਲ ਇਹਦੇ ਪੈਰ ਤੇ ਬਾਪੂ ਦੇ ਜ਼ਖਮ ਸੀਗੇ। ਫਿਰ ਇੱਧਰ ਵੀਲ ਚੇਅਰ ਤੇ ਹੀ ਬੈਠੇ ਨੇ ਬਾਪੂ ਹੁਣੀ, ਮਹਿੰਦਰ ਹੁਣੀ ਸਾਰੇ। ਸਲਾਮ ਵਾਲੇਕੁਮ ਬਾਬਾ,
रात रात को मेरे को रजाई नहीं दिया, मैं मर गया ठंड में।
ਅੱਜ ਦੇ ਦਿੱਤੇ ਰਜਾਈ, ਔਰ ਰਜਾਈ ਕਢਾ ਕੇ ਦਿਓ ਮੁਹੰਮਦ ਸਲੀਮ ਨੂੰ ਕਾਕੇ,
पुता पुता रजाई नहीं दिया।
ਕਹਿ ਦੇਣਾ ਕਹਿ ਦੇਣਾ ਕਹਿ ਦੇਣਾ। ਏਦਾਂ ਹੀ ਇਹ ਵੀਰਾ ਜਿਹਦੇ ਲੱਤ ਟੁੱਟੀ ਹੋਈ ਸੀ, ਏਦਾਂ ਹੀ ਇਹ ਬਾਪੂ ਵੀਰ ਨੂੰ ਜਿਹਦੇ ਇਹਦੇ ਪੈਰ 'ਚ ਜ਼ਖਮ ਸੀ ਬਹੁਤ ਵੱਡਾ, ਸੋਨੂ ਸਾਡਾ ਬਾਪੂ ਨਿਰਮਲ ਸਿੰਘ ਗਰੇਵਾਲ, ਇਹ ਸਾਰੇ ਵੀਰ ਜਿਹੜੇ ਬੈਠੇ ਤੁਸੀਂ ਦੇਖਦੇ ਹੋ, ਇਹ ਚੱਲ ਫਿਰ ਨਹੀਂ ਸਕਦੇ, ਅਪਾਹਜ ਨੇ, ਵੀਲ ਚੇਅਰਾਂ ਤੇ ਨੇ, ਕੁਰਸੀਆਂ ਤੇ ਨੇ, ਮੰਜਿਆਂ ਤੇ ਨੇ। ਉਹਨਾਂ ਨੂੰ ਸਾਰਾ ਦਿਨ ਸੰਭਾਲ, ਡਾਈਪਰ ਲਾਉਣੇ, ਲੈਟਰਿਨ ਬਾਥਰੂਮ ਵਿੱਚ ਹੀ ਕਰਦੇ ਨੇ ਬਹੁਤ ਸਾਰੇ ਬੰਦੇ। ਸਤਿ ਸ਼੍ਰੀ ਅਕਾਲ ਬਾਪੂ, ਤਕੜਾ ਹੁਣ? ਚਲੋ ਸ਼ੁਕਰ ਹੈ। ਇਹ ਸੁਖਦੀਪ ਬੈਠਾ ਸਾਡਾ, ਹੁਣ ਬਹਿਣ ਲੱਗ ਗਿਆ ਵੀਲ ਚੇਅਰ ਤੇ ਵੀ, ਪਹਿਲਾਂ ਤਾਂ ਪਏ ਨੂੰ ਹੀ ਪ੍ਰਸ਼ਾਦਾ ਪਾਣੀ ਛਕਾਉਣਾ ਪੈਂਦਾ ਸੀਗਾ।
ਤੇ ਇੱਥੇ ਸੁਪਨਿਆਂ ਦੇ ਘਰ ਦੇ ਵਿੱਚ ਪ੍ਰਸ਼ਾਦਾ ਪਹਿਲਾਂ ਅੰਦਰ ਛਕਾਉਂਦੇ ਹੁੰਦੇ ਸੀ। ਇੱਥੇ ਸਭ ਤੋਂ ਪਹਿਲਾਂ ਸ਼ੈੱਡ ਇਹ ਆ ਸਾਡਾ ਇੱਕ ਨੰਬਰ। ਰਾਤ ਨੂੰ ਇੱਥੇ ਆ ਮੰਜੇ ਲੱਗ ਜਾਂਦੇ ਆ ਤੇ ਸਵੇਰ ਨੂੰ ਮੰਜੇ ਚੱਕ ਕੇ ਇੱਥੇ ਸਫਾਈ ਕਰ ਦਿੰਦੇ, ਧੁੱਪ ਲਵਾ ਦਿੰਦੇ। ਇਹ ਮੈਂਬਰ ਜਿਹੜੇ ਮੰਜਿਆਂ ਤੇ ਹੀ ਪਏ ਨੇ, ਬੈੱਡਾਂ ਦੇ ਉੱਤੇ ਹੀ ਨੇ। ਢਿੱਡ ਧੁੱਪੇ ਕੱਢੋ, ਬਾਪੂ ਨੂੰ ਜਸਵਿੰਦਰ ਨੂੰ ਬਾਹਰ ਕੱਢੋ, ਲਿਆਓ ਧੁੱਪੇ। ਇੱਕ ਕਹਿੰਦੀ ਅਲਟਰਾਸਾਊਂਡ ਹੋ ਗਈ, ਕਿ ਪਰਸੋਂ ਕਹਿੰਦੀ ਢਿੱਡ ਦੁਖਦਾ ਸੀ, ਅਲਟਰਾਸਾਊਂਡ ਕਰਾ, ਅਲਟਰਾਸਾਊਂਡ ਹੋ ਗਈ ਸੀ? ਮੈਂ ਕਹਿੰਦਾ ਕਰਾਉਣੇ ਅਲਟਰਾਸਾਊਂਡ। ਧੁੱਪੇ ਲੈ ਆਓ ਬਾਪੂ ਨੂੰ। ਉਹ ਡਾ ਉਹਨੂੰ ਬੁਲਾਇਓ ਡਾਕਟਰ ਨੂੰ ਉੱਥੋਂ, ਵਿੱਕੀ ਨੂੰ। ਉਹ ਬਾਪੂ ਜਸਵਿੰਦਰ ਦੀ ਹਰਪ੍ਰੀਤ ਤੇ ਅਲਟਰਾਸਾਊਂਡ ਕਰਾਈ ਆ। ਜਸਵਿੰਦਰ ਬਾਪੂ ਜਿਹੜਾ ਬਾਹਲਾ ਭਾਰਾ ਵਾ, ਅਲਟਰਾਸਾਊਂਡ ਕਹਿੰਦੇ ਸੀ ਉਦੋਂ, ਕਹਿੰਦੇ ਕਰਾਉਣੀ ਆ, ਕਰਾਈ ਨਹੀਂ ਹੁਣ, ਬੁਲਾਇਓ ਉਹਨੂੰ। ਤੇ ਇਸ ਤਰ੍ਹਾਂ ਜੀ ਸਾਡੇ ਪਰਿਵਾਰ ਦੀਆਂ ਰੋਜ਼ ਦੀਆਂ ਇਹ ਜਿਹੜੀਆਂ ਸੇਵਾਵਾਂ ਨੇ, ਜਾਣਕਾਰੀਆਂ ਨੇ, ਜ਼ਿੰਮੇਵਾਰੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ। ਤੇ ਵਾਹਿਗੁਰੂ ਮਿਹਰ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ, ਚੜ੍ਹਦੀ ਕਲਾ ਬਖਸ਼ਣ। ਬਸ ਸਾਡਾ ਇੰਨੀ ਕੁ ਬੇਨਤੀ ਹੈ ਜੀ, ਇਸ ਸੁਨੇਹੇ ਨੂੰ ਜ਼ਰੂਰ ਅੱਗੇ ਸਾਂਝਾ ਕਰਿਓ ਤਾਂ ਜੋ ਇਹਨਾਂ ਆ ਜਾਂਦੇ ਕੋਈ ਆ ਜਾਂਦੇ। ਹਾਂ ਠੀਕ ਹੈ, ਠੀਕ ਹੈ।
ਜੀ।
ਦਿਖਾਣਾ ਹੈ ਡਾਕਟਰ ਕੋ?
ਹਾਂ ਹਾਂ।
ਦਿਖਾ ਦਿੱਤੇ, ਦਿਖਾ ਦਿੱਤੇ।
ਅਰੇ।
ਇਹਨੂੰ ਬੁਲਾ ਵਿੱਕੀ ਨੂੰ ਕਿ ਡਾਕਟਰ ਤੇ ਲੈ ਕੇ ਜਾਊਗਾ ਨਾ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਬਿਲਡਿੰਗ ਦਾ ਕੰਮ ਵਿੱਚ ਅਧੂਰਾ ਪਿਆ ਜੀ, ਹੁਣ ਉੱਪਰ ਮਮਟੀ ਦਾ ਤੇ ਉਹਦਾ ਸ਼ੈੱਡ ਜਿਹੜਾ ਆਪਣਾ ਹੈਗਾ ਰੈਂਪ ਦਾ, ਉਹ ਲੈਂਟਰ ਪੈਣਾ ਜੀ ਉੱਪਰ। ਸਰੀਏ ਦੀ ਲੋੜ ਆ ਜੀ, ਸਰੀਏ ਕਰਕੇ ਲੈਂਟਰ ਦਾ ਕੰਮ ਆ ਜਿਹੜਾ ਵਿੱਚ ਰੁਕਿਆ ਹੋਇਆ ਵਾ। ਸਾਡੀ ਬੇਨਤੀ ਆ ਭੈਣਾਂ ਭਰਾਵਾਂ ਨੂੰ, ਸਰੀਏ ਦੀ ਸੇਵਾ ਜ਼ਰੂਰ ਕਰਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।